ਸਥਾਨਕ ਪੱਟੀ ਸ਼ਹਿਰ ਦੇ ਬਾਬਾ ਪੀਰਾ ਸਾਹਿਬ ਦਰਗਾਹ ਨੇੜੇ ਦੁਪਹਿਰ ਵੇਲੇ ਅਚਾਨਕ ਅੱਗ ਲੱਗਣ ਨਾਲ ਪੰਜ ਏਕੜ ਨਾੜ ਸੜ ਕੇ ਸੁਆਹ ਹੋ ਗਿਆ। ਜਾਣਕਾਰੀ ਅਨੁਸਾਰ ਬਲਵਿੰਦਰ ਸਿੰਘ ਪੁੱਤਰ ਸੁਖਬੀਰ ਸਿੰਘ ਵਾਸੀ ਪੱਟੀ ਨੇ ਦੱਸਿਆ ਕਿ ਉਹ ਕਣਕ ਕੱਟਣ ਤੋਂ ਬਾਅਦ ਨਾੜ ਵਾਹ ਰਹੇ ਸੀ ਕਿ ਬਿਜਲੀ ਦੀਆਂ ਤਾਰਾਂ ਨੀਵੀਆਂ ਹੋਣ ਕਾਰਨ ਜਦ ਇੱਕਦਮ ਪੰਛੀ ਉੱਡੇ ਤਾਂ ਤਾਰਾਂ ਸਪਾਰਕ ਹੋ ਗਈਆਂ, ਜਿਸ ਨਾਲ ਤਾਰਾਂ ਵਿੱਚੋਂ ਨਿਕਲੀ ਚੰਗਿਆੜੀ ਨਾਲ ਪੰਜ ਏਕੜ ਨਾੜ ਨੂੰ ਅੱਗ ਲੱਗ ਗਈ। ਕਿਸਾਨਾਂ ਨੇ ਪਾਵਰਕਾਮ ਤੋਂ ਮੰਗ ਕੀਤੀ ਹੈ ਕਿ ਤਾਰਾਂ ਉੱਚੀਆਂ ਕੀਤੀਆਂ ਜਾਣ। ਉਹਨਾਂ ਕਿਹਾ ਕਿ fire ਬ੍ਰਿਗੇਡ ਗੱਡੀ ਪਹੁੰਚਣ ਤੋਂ ਪਹਿਲਾਂ ਹੀ ਅੱਗ ਤੇ ਕਾਬੂ ਪਾ ਲਿਆ।
ਜੀ, ਕੀ ਆਪਣਾ ਨਾਂ ਤੇ ਕੀ ਇਹ ਜਿਹੜਾ ਅੱਜ ਘਟਨਾ ਹੋਈ ਹੈ, ਕਿਸ ਤਰੀਕੇ ਨਾਲ ਵਾਪਰੀ, ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਨਾਂ ਹੀ ਸੁਖਬੀਰ ਸਿੰਘ ਆ, ਪੱਟੀ ਦਾ ਮੈਂ ਰਹਿਣ ਵਾਲਾ ਵਾਂ। ਇਹ ਬਾਬੇ ਜਗ੍ਹਾ ਹੈਗੀ ਆ ਬਾਬੇ ਕੰਧ ਪੀਰ ਦੀ ਨਾਲ ਲੱਗਵੀਂ। ਇਹ ਜ਼ਮੀਨ ਆ ਪੰਜ ਏਕੜ ਕਣਕ ਦਾ ਨਾੜ ਸੀ ਤੇ ਬਿਜਲੀ ਦੀਆਂ ਤਾਰਾਂ ਤੇ ਆਪਣਾ ਪੰਛੀ ਬੈਠੇ ਸੀ। ਉਹ ਜਦੋਂ ਉੱਡੇ ਆ ਤੇ ਉਹਨਾਂ ਦਾ ਸਪਾਰਕ ਵੱਜਾ ਵਾ ਤੇ ਉਹਦੇ ਨਾਲ ਥੱਲੇ ਅੱਗ ਲੱਗ ਗਈ ਤੇ ਤਕਰੀਬਨ ਪੰਜ ਏਕੜ ਨਾੜ ਸੜ ਗਿਆ ਵਾ। ਇਹ
ਤੇ ਕਿਵੇਂ ਬਚਾਅ ਹੋਇਆ ਵਾ? ਮਤਲਬ ਕਿ ਲੋਕਾਂ ਨੇ, ਪਬਲਿਕ ਨੇ ਕੀਤਾ ਕਿ ਜਾਂ
ਇਹ ਬਚਾਅ ਜੀ ਸਾਰੇ ਆਂਢ ਆਂਢ ਗੁਆਂਢ ਇਕੱਠਾ ਹੋ ਗਏ, ਸਾਰਿਆਂ ਨੇ ਭੱਜ ਨੱਸ ਕਰਕੇ ਤੇ ਬੁਝਾਈ ਆ। ਟਰੈਕਟਰਾਂ ਨਾਲ ਵਾਹ ਵੂਹ ਕੇ ਹਿੰਮਤ ਕੀਤੀ ਸਾਰਿਆਂ ਨੇ ਆਂਢ ਗੁਆਂਢ ਦੇ, ਉਹਦੇ ਕਰਕੇ ਫਿਰ ਬਚਾਅ ਹੋ ਗਿਆ।
ਹੂੰ। ਤੇ fire ਬ੍ਰਿਗੇਡ?
ਹਾਂਜੀ, fire ਬ੍ਰਿਗੇਡ ਆ ਗਈ ਹੈ, ਪਹੁੰਚ ਗਈ ਹੈ, ਪਰ ਉਹ ਉਹਨੇ ਆਉਣ ਤੋਂ ਪਹਿਲਾਂ ਕੰਟਰੋਲ ਕਰ ਲਿਆ ਸੀ।
ਹੂੰ ਹੂੰ।
ਹਾਂਜੀ, ਆਈ ਹੋਈ ਹੈ, ਖੜੀ ਹੈ ਲਾਗੇ, ਪਰ ਨਹੀਂ ਉਹਦੀ ਜ਼ਰੂਰਤ ਨਹੀਂ ਹੁਣ ਕੋਈ ਵੀ ਹੈਗੀ।
ਤੇ ਹੋਰ ਮੌਕੇ ਤੇ ਕੋਈ ਅਧਿਕਾਰੀ ਪਹੁੰਚਿਆ?
ਮੌਕੇ 'ਤੇ ਪਟਵਾਰੀ ਸਾਹਿਬ ਆਏ ਨੇ ਤੇ ਹੋਰ ਬਾਕੀ ਸੱਜਣ ਸ਼ਹਿਰ ਦੇ ਵਿੱਚੋਂ ਆਏ ਹੋਏ ਨੇ ਸਾਰੇ।
ਹੂੰ ਹੂੰ। ਕੋਈ ਮੰਗ ਕੋਈ ਸਰਕਾਰ ਕੋਲੋਂ ਜਾਂ ਕੁਛ?
ਇਹ ਮੰਗ ਸਰਕਾਰ ਕੋਲ ਇਹੋ ਹੀ ਆ ਜੀ ਵੀ ਤਾਰਾਂ ਢਿੱਲੀਆਂ ਨੇ, ਕਸਾ ਦੇਣ ਇਹਨਾਂ ਨੂੰ, ਬਿਜਲੀ ਨੁਕਸਾਨ ਕਰਦੀ ਆ।
ਅੱਗੇ ਅੱਗੇ ਵੀ ਅੱਗੇ ਵੀ ਖਤਰਾ ਬਣਿਆ?
ਮੇਨ ਮੰਗ ਸਾਡੀ ਇਹੋ ਹੀ ਆ। ਖਤਰਾ ਹੈਗਾ ਹੀ ਆ ਜੀ, ਖਤਰਾ ਤਾਂ ਸਭ ਤਾਰਾਂ ਜਿੰਨੀਆਂ ਸਭ ਢਿੱਲੀਆਂ ਨੇ ਲਾਗੇ ਲਾਗੇ, ਹੋਰ ਸਾਰਿਆਂ ਨੂੰ ਖਤਰਾ ਵਾ।
ਹੂੰ
ਇਹ ਤਾਂ ਨਾੜ ਸੀ ਕਣਕ ਦਾ ਤਾਂ ਬੁਝ ਗਈ, ਜੇ ਹੁੰਦੀ ਕਣਕ ਤੇ ਬੁਝਣੀ ਨਹੀਂ ਸੀ।
ਹੂੰ।
ਇਹੋ ਹੀ ਪ੍ਰਸ਼ਾਸਨ ਗਾੜੀ ਮੰਗ ਆ ਵੀ ਇਹ ਜਿਹੜੀ ਤਾਰਾਂ ਢਿੱਲੀਆਂ ਨੇ ਕਸਾਈਆਂ ਜਾਣ।
ਤੇ ਇਸ ਤੋਂ ਪਹਿਲਾਂ ਵੀ ਸ਼ਿਕਾਇਤ ਕੀਤੀ ਗਈ ਕੋਈ ਬਿਜਲੀ ਵਿਭਾਗ ਨੂੰ?
ਨਹੀਂ ਜੀ, ਸ਼ਿਕਾਇਤ ਚਲੋ ਕਰਦੇ ਹੀ ਰਹੀਦਾ, ਜਿਹੜੇ ਬਿਜਲੀ ਵਾਲੇ ਮੈਂ ਮੁਲਾਜ਼ਮ ਉਹ ਵੀ ਆਪਣੇ ਹੀ ਆ ਸਾਰੇ ਲਾਗੇ ਲਾਗੇ ਵਾਲੇ।
ਹੂੰ।
ਹੁਣ ਇਹਦਾ ਪ੍ਰਸ਼ਾਸਨ ਉਹਨਾਂ ਨੂੰ ਖਰਚਾ ਦਊ, ਕੋਈ ਨਾ ਕੋਈ ਲਾਊਗੀ ਤੇ ਫਿਰ ਤਾਰਾਂ ਕੱਸੀਆਂ ਜਾਣੀਆਂ ਨੇ। ਠੀਕ ਹੈ, ਤਾਰਾਂ ਹੈਗੀਆਂ ਵੀ ਮਾੜੀਆਂ, ਉਹ ਜ਼ੋਰ ਲਾਉਂਦੇ ਟੁੱਟ ਜਾਂਦੀਆਂ ਨੇ। ਸਾਰਾ ਹੈਗਾ ਹੀ ਇਹ ਮਾੜਾ ਵਾ ਤਾਰ ਸਿਸਟਮ ਜਿਹੜਾ ਲੱਗਾ ਹੋਇਆ ਵਾ, ਤੇ ਇਹ ਬਦਲਣੀਆਂ ਪੈਣੀਆਂ, ਬਦਲਣਗੀਆਂ ਤੇ ਫਿਰ ਕੱਸੀਆਂ ਜਾਣੀਆਂ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।